ਤੇ ਅੱਜ ਦੇਸ਼ ਪੱਖ ਦੀ ਇਹ ਆ ਕਿ ਉਹਨਾਂ ਨੇ ਜਿਹੜੀ ਆਜ਼ਾਦੀ ਕਹਿੰਦੀ ਸੀ ਅੱਜ ਪੱਕ ਸਕਦੇ ਕਿ ਤਿੰਨ ਕਿਸਮ ਦੀ ਹੁੰਦੀ ਹੈ ਇੱਕ ਤਾਂ ਹੈ ਕਿ ਤੁਹਾਨੂੰ ਵੋਟ ਪਾਉਣ ਦੀ ਜਾਤੀ ਜਿਹੜੀ ਸ਼ਾਇਦ ਅੱਜ ਉਹ ਵੀ ਖਤਰੇ ਵਿੱਚ ਆ ਤੇ ਬਾਕੀ ਹੁੰਦੀ ਹੈ ਤੁਹਾਡੀ ਆਰਥਿਕ ਆਜ਼ਾਦੀ ਸਮਾਜਿਕ ਆਜ਼ਾਦੀ ਆਰਥਿਕ ਆਜ਼ਾਦੀ ਦਾ ਮਤਲਬ ਇਹ ਹੈ ਕਿ ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ ਪਾਲਣਾ ਉਹਨਾਂ ਦਾ ਧਰਮ ਜਾਤ ਕੋਈ ਉਹਦੇ ਚ ਫੱਦਰ ਨਾ ਹੋਵੇ ਕੋਈ ਗਰੀਬੀ ਰੇਖਾ ਤੋਂ ਨੀਚੇ ਉੱਪਰ ਸਾਰਿਆਂ ਨੂੰ ਵਧੀਆ ਸਿੱਖਿਆ ਮਿਲੇ ਇਹ ਵੀ ਦੇਸ਼ ਪੱਖ ਦੀ ਆ ਬੱਚੇ ਪੜ੍ਹ ਲੈ ਕੇ ਰੋਜ਼ਗਾਰ ਲੈਣ ਉਹ ਜਿਹੜੀ ਬੇਰੋਜ਼ਗਾਰੀ ਤੋਂ ਜਾਂਦੀ ਉਹਨਾਂ ਨੂੰ ਮਿਲੇ ਅੱਜ ਆਪਾਂ ਸਾਰੇ ਜੋ ਸਾਨੂੰ ਸਾਡੇ ਸ਼ਹੀਦਾਂ ਨੇ ਆਪਣੀ ਜਾਨ ਦੀਆਂ ਕਰਵਾਨੀਆਂ ਦੇ ਕੇ ਆਜ਼ਾਦੀ ਦਿਵਾਈ ਹੈ ਉਹਦਾ 78ਵਾਂ ਜਿਹੜਾ ਆਜ਼ਾਦੀ ਦਿਹਾੜਾ ਅਸੀਂ ਉਹਦਾ ਆਨੰਦ ਮਾਣਦੇ ਕੁ ਮਾਰ ਰਹੇ ਆ ਤੇ ਅੱਜ ਮੌਕਾ ਹੈ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ ਉਦੋਂ ਸਾਡੇ ਜਿਹੜੇ ਆਜ਼ਾਦੀ ਕੋ ਨਾਲ ਡੀਐਸਸੀ ਉਹ ਸਾਡੀ ਖਾਤਰ ਜਿੰਨਾਂ ਚ ਗਏ ਕਾਲੇ ਪਾਣੀ ਗਏ ਸੋਨੀਆਂ ਤੇ ਚੜੇ ਉਦੋਂ ਦੇਸ਼ ਭਗਤੀ ਇਹ ਸੀ ਤੇ ਅੱਜ ਦੇਸ਼ ਭਗਤੀ ਇਹ ਆ ਕਿ ਉਹਨਾਂ ਨੇ ਜਿਹੜੀ ਆਜ਼ਾਦੀ ਕਹਾਂ ਸੀ ਅੱਜ ਅਜੋ ਪੱਕ ਸਕਦੇ ਜੇ ਤਿੰਨ ਕਿਸਮ ਦੀ ਹੁੰਦੀ ਹੈ ਇੱਕ ਤਾਂ ਹੈ ਤੁਹਾਨੂੰ ਵੋਟ ਪਾਣ ਦੀ ਆਜ਼ਾਦੀ ਜਿਹੜੀ ਸ਼ਾਇਦ ਅੱਜ ਉਹ ਵੀ ਖਤਰੇ ਵਿੱਚ ਆ ਤੇ ਬਾਕੀ ਹੁੰਦੀ ਹੈ ਤੁਹਾਡੀ ਆਰਥਿਕ ਆਜ਼ਾਦੀ ਸਮਾਜਿਕ ਆਜ਼ਾਦੀ ਆਰਥਿਕ ਆਜ਼ਾਦੀ ਦਾ ਮਤਲਬ ਇਹ ਆ ਕਿ ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ ਬਾਲਾ ਉਹਨਾਂ ਦਾ ਧਰਮ ਜਾਤ ਕੋਈ ਉਹਦੇ ਚ ਬੰਦਨ ਨਾ ਹੋਵੇ ਕੋਈ ਗਰੀਬੀ ਰੇਖਾ ਤੋਂ ਨੀਚੇ ਉੱਪਰ ਸਾਰਿਆਂ ਨੂੰ ਵਧੀਆ ਸਿੱਖਿਆ ਮਿਲੇ ਇਹ ਵੀ ਦੇਸ਼ ਭਗਤੀ ਆ ਬੱਚੇ ਪੜ੍ਹ ਲੈ ਕੇ ਰੋਜ਼ਗਾਰ ਲੈਣ ਉਹ ਜਿਹੜੀ ਬੇਰੋਜ਼ਗਾਰੀ ਤੋਂ ਆਜ਼ਾਦੀ ਉਹਨਾਂ ਨੂੰ ਮਿਲੇ ਇਸੇ ਤਰ੍ਹਾਂ ਬਿਮਾਰੀ ਤੋਂ ਔਰ ਸਾਰਿਆਂ ਦੇ ਵਿਚਾਰੀਆਂ ਪ੍ਰਾਦੀ ਸਹੂਲਤਾਂ ਲੋਕਾਂ ਨੂੰ ਮਿਲਣ ਗੰਧੀ ਕੀ ਤੋਂ ਬਿਮਾਰੀਆਂ ਤੋਂ ਆਜ਼ਾਦੀ ਮਿਲੇ ਕੋਈ ਬੰਦਾ ਕੀ ਖਾਂਦਾ ਕੀ ਉਹ ਕਾਂਦਾ ਘਰ ਦੇ ਵਿੱਚ ਕਿਹਦੇ ਨਾਲ ਵਿਆਹ ਕਰਾਂਦਾ ਇਹ ਸਾਰੇ ਮੰਨ ਜਿਹੜੇ ਧਰਮਾਂ ਤੋਂ ਉੱ퍼 ਉੱਠ ਕੇ ਜਿਹੜੇ ਆ ਗਿਆ ਹਰ ਇੱਕ ਇਨਸਾਨ ਦਾ ਇਹ ਹੱਕ ਹੈ ਉਹਨੂੰ ਸਮਾਜਿਕ ਆਜ਼ਾਦੀ ਸਾਰੇ ਆਪਾਂ ਮਿਲ ਕੇ ਜੇ ਸਾਡੇ ਸਾਰੇ ਸਮਾਜ ਸਾਰੇ ਫਿਰਕੇ ਸਾਡੇ ਇਕੱਠੇ ਮਿਲ ਕੇ ਕੋਸ਼ਿਸ਼ ਕਰਨਗੇ ਤਾਂ ਤਾਂ ਇਸ ਦੇਸ਼ ਨੂੰ ਪੰਜਾਬ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ ਜੋ ਇਸਵੇਂ ਇਹ ਵੀ ਇੱਕ ਸੱਚੀ ਦੇਸ਼ ਭਗਤੀ ਆ ਕਿ ਲੋਕਾਂ ਦਾ ਆਪਸ ਵਿੱਚ ਮੇਲ ਬੁਲਾ ਵਧਾਈਏ ਆਪਾਂ ਆਪਸ ਵਿੱਚ ਪਿਆਰ ਹੋਵੇ ਸਾਡਾ ਜਿਹੜਾ ਸੱਭਿਆਚਾਰ ਵੀ ਹੈ ਸਾਡੇ ਗੁਰੂਆਂ ਨੇ ਜਿਹੜੀ ਸ਼ੁਰੂਆਤ ਦੇ ਪੱਲੇ ਦੀ ਗੱਲ ਕੀਤੀ ਆ ਅਸੀਂ ਗੁਰੂਆਂ ਦੀ ਵੀ ਜਿਹੜਾ ਹੁਕਮ ਹੈ ਉਹਨੂੰ ਉਹਨੂੰ ਮੰਨੀਏ ਸਰਬੱਤ ਦੇ ਭਲੇ ਦੀ ਗੱਲ ਕਰੀਏ। ਔਰ ਸਾਰੇ ਜਣੇ ਇਕੱਠੇ ਹੋ ਕੇ ਅੰਬਲਾ ਵਾਰੀਏ ਤੇ ਆਪਣੇ ਪੰਜਾਬ ਨੂੰ ਜਿਹੜੀ ਸੀਦਾ ਨੇ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ ਜਿਹੜੀ ਆਰਥਿਕ ਤੇ ਸਮਾਜਿਕ ਸਾਡੀ ਜਿਹੜੀ ਹੈਗੀ ਆਜ਼ਾਦੀ ਹੈਗੀ ਆ ਉਹ ਅਸੀਂ ਹਰ ਘਰ ਤੱਕ ਖੁਸ਼ਹਾਲੀ ਜਿਹਨੂੰ ਅਸੀਂ ਰੰਗਲਾ ਪੰਜਾਬ ਸਾਡੇ ਮਾਲਜੋਬ ਕੋ ਪੋਤੇ ਸਾਹ ਫਲਾਣਾ ਚਾਹੁੰਦੇ ਆ ਉਹਦੇ ਵਾਸਤੇ ਉਹ ਤਾਂ ਹੀ ਹੋਏਗਾ ਜੇ ਪੰਜਾਬ ਪੜਿਆ ਲਿਖਿਆ ਹੋਏਗਾ, ਨਸ਼ਾ ਮੁਕਤ ਹੋਏਗਾ ਔਰ ਇੱਥੇ ਇੰਡਸਟਰੀ ਆਏਗੀ, ਕਿਸਾਨ ਖੁਸ਼ਹਾਲਤ ਹੋਣਗੇ। ਔਰ ਜਿਹੜੇ ਆਪਾਂ ਨੂੰ ਬੱਚਾ ਨਹੀਂ ਰੋਜ਼ਗਾਰ ਪੈਦਾ ਹੋਏਗਾ ਹਰ ਘਰ ਦੇ ਵਿੱਚ ਹੋਣਾ ਹੈਗਾ ਉਹ ਕੋਈ ਸਰਕਾਰੀ ਜਾਂ ਪ੍ਰਾਈਵੇਟ ਨੌਕਰੀਆਂ ਉਹਦਾ ਲਾਭ ਪਹੁੰਚੇਗਾ ਲੋਕਾਂ ਤੱਕ ਇਹ ਅਸਲੀ ਅੱਜ ਦੀ ਜਿਹੜੀ ਦੇਸ਼ ਭਗਤੀ ਹੈ ਇਹ ਆ ਤੇ ਮੈਂ ਵੀਰ ਕਰਦਾ ਕਿ ਅਸੀਂ ਇਕੱਠੇ ਹੋ ਕੇ ਅਸੀਂ ਪੂਰੀ ਦੁਨੀਆ ਨਾਲ ਉਹ ਲੈ ਸਕਦੇ ਆ ਜੇ ਅਸੀਂ ਆਪਸ ਦੇ ਵਿੱਚ ਦੇਸ਼ ਦੇ ਸਾਰੇ ਫਿਰਕੇ ਸਾਰੇ ਧਰਮਾਂ ਦੇ ਸਾਰੇ ਆ ਲੱਗ-ਲੱਗ ਭਾਸ਼ਾ ਬੋਲਣ ਵਾਲੇ ਅਲੱਗ-ਅਲੱਗ ਰੀਜਨਸ ਦੇ ਬੰਦੇ ਜਿਹੜੇ ਆਗੇ ਸਾਰੇ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕਰਾਂਗੇ ਤਾਂ ਫਿਰ ਬਣੇਗਾ ਜਿਹੜਾ ਆਪਣਾ ਦੇਸ਼ ਆ ਸਾਡਾ ਨੰਬਰ 1 ਦੇਸ਼